ਸਿੱਖ ਰਾਜ ਦਾ ਰਾਖਾ Akali Phula Singh ji ਸਿੱਖ ਕੌਮ ਦੇ ਮਹਾਨ ਜਰਨੈਲ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ। ਉਹਨਾਂ ਦਾ ਜਨਮ ਸਤਾਰਾਂ ਸੌ ਇਕਾਹਠ ਈਸਵੀ ਨੂੰ ਪਿਤਾ ਈਸਰ ਸਿੰਘ ਦੇ ਘਰ ਮਾਤਾ ਹਰ ਕੌਰ ਦੀ ਕੁੱਖੋਂ ਪਿੰਡ ਦੇਹਲਾ ਸੀਆਂ ਵਿਖੇ ਹੋਇਆ। ਧਾਰਮਿਕ ਵਿੱਦਿਆ ਉਹਨਾਂ ਨੇ ਨਿਹੰਗ ਨੈਣਾ ਸਿੰਘ ਅਕਾਲੀ ਪਾਸੋਂ ਹਾਸਲ ਕੀਤੀ। ਨਿਹੰਗ ਨੈਣਾ ਸਿੰਘ ਜੀ ਦੀ ਵਫਾਤ ਤੋਂ ਬਾਅਦ ਉਹਨਾਂ ਨੇ ਜਥੇ ਦੇ ਜਥੇਦਾਰ ਰੂਪ ਵਿੱਚ ਸੇਵਾ ਨਿਭਾਈ। ਲਾਹੌਰ ਤੇ ਜਦ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਹੋਇਆ ਤਦ ਆਪ ਅਠਾਰਾਂ ਸੌ ਈਸਵੀ ਵਿੱਚ ਆਪਣੇ ਜਥੇ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲੀ। ਮਹਾਰਾਜਾ ਰਣਜੀਤ ਸਿੰਘ ਨਾਲ ਸੁਤੰਤਰ ਤੌਰ ਤੇ ਕਈ ਮੁਹਿੰਮਾਂ ਵਿੱਚ ਹਿੱਸਾ ਲਿਆ ਤੇ ਖਾਲਸਾ ਰਾਜ ਦੀ ਕੋਈ ਅਜਿਹੀ ਮੁਹਿੰਮ ਜਾਂ ਜੰਗ ਨਹੀਂ ਸੀ ਜਿਸ ਵਿੱਚ ਅਕਾਲੀ ਫੂਲਾ ਸਿੰਘ ਦੀ ਸ਼ਮੂਲੀਅਤ ਨਾ ਹੋਵੇ। ਜਿਸ ਸਮੇਂ ਮਹਾਰਾਜੇ ਨੇ ਨੌਸ਼ਹਿਰਾ ਤੇ ਹਮਲਾ ਕੀਤਾ, ਉਸ ਸਮੇਂ ਅਕਾਲੀ ਫੂਲਾ ਸਿੰਘ ਨੇ ਮੋਹਰੀ ਹੋ ਕੇ ਗਾਜ਼ੀਆਂ ਦਾ ਮੁਕਾਬਲਾ ਕੀਤਾ। ਇਸ ਜੰਗ ਦੌਰਾਨ ਹੀ ਅਕਾਲੀ ਫੂਲਾ ਸਿੰਘ ਨੂੰ ਕਈ ਗੋਲੀਆਂ ਲੱਗੀਆਂ ਤੇ ਆਪ ਇਸ ਜੰਗ ਦੇ ਵਿੱਚ ਅਠਾਰਾਂ ਸੌ ਅੱਸੀ ਸੰਮਤ ਚੇਤ ਮਹੀਨੇ ਨੂੰ ਸ਼ਹੀਦੀ ਪਾ ਗਏ। ਅਗਲੀ ਸਵੇਰ ਉਹਨਾਂ ਦਾ ਸੰਸਕਾਰ ਲੁੱਡੇ ਦਰਿਆ ਦੇ ਕੰਢੇ ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਸਰਦਾਰਾਂ ਦੀ ਹਾਜ਼ਰੀ ਦੇ ਵਿੱਚ ਹੋਇਆ।